ਹੋਲੀ ਆਈ ਓਏ ਹੋਲੀ ਹੋਲੀ ਓਏ ਆਪਾਂ ਮੁੜ ਕੇ ਚੱਲਾਂਗੇ ਯਾਰਾਂ ਮਿੱਤਰਾਂ ਦੇ ਰੰਗ ਲਾਉਣ ਚਾਚੇ ਮੱਗਰ ਦੇ ਨਾਲ ਲਾ ਕੇ ਚਲੋ
ਹੋਲੀ ਹੋਲੀ ਓਏ ਹਾਂ ਚਲੋ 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 ਓਏ
ਚਾਚਾ ਤਾਂ ਆ ਬੈਠਾ ਓਏ ਮੱਗਰ
ਚਲੋ ਓਏ ਚਾਚੇ ਦੇ ਰੰਗ ਲੱਗੇ
ਚਾਚਾ ਖੜਾ ਹੋ ਤੇਰਾ ਰੰਗ ਲੱਗ ਗਿਆ ਸੀ
ਚਲੋ ਭੈਂਦੇ ਝੂਠ ਮਾਰੂ ਦੋ ਦੋ ਚਲੋ ਪਰੇ
ਉਹ ਹੋਲੀ ਆ
ਨਹੀਂ ਨਹੀਂ ਚਾਚਾ ਲਵਾ ਲਾ ਹੋਲੀ ਆ ਰੰਗ ਲਵਾ ਲਾ ਓਏ ਨਹੀਂ ਨਹੀਂ ਲਵਾ ਲਾ ਰੰਗ
ਓਏ ਪਰੇ ਪਰੇ ਹੈਂ। ਚਲੋ ਪਰੇ
ਭਾਂ ਜੋ ਕੀ ਹੋ ਗਿਆ ਯਾਰ ਲੋਕਾਂ ਨੂੰ ਯਾਰ ਹੋਲੀ ਯਾਰ ਆ ਜਾਓ ਯਾਰ ਛੱਡੋ ਪਰੇ ਹੋਲੀ ਯਾਰ ਲਾਉਣੇ ਪਿਛਲੀ ਵਾਰੀ ਇਹ ਮੈਂ ਚਾਚੇ ਦੇ ਨੀਕਰ ਤੇ ਰੰਗ ਪਾ ਕੇ ਆਇਆ
ਹੋਰ ਹੋਰ ਯਾਰ ਉਹ ਯਾਰ ਘਰੋਂ ਤਾਂ ਪਿਆ ਵਾ ਕਿਆ ਵਾ ਸੀਗਾ ਲਾਉਣਾ ਹੀ ਨਹੀਂ ਸੀ ਯਾਰ ਆਪਾਂ ਤਾਂ
ਉਹ ਘਰੋਂ ਕੋ-
ਸਮਾਨ ਮੁੱਕਿਆ ਲੱਗਦਾ ਚਾਚੇ ਦਾ ਯਾਰ
ਉਹਦੇ ਕੋਲ ਸੋ ਸਹੀ ਗੱਲ ਆ ਓਏ ਉਹਦੇ ਲਾ ਕੇ ਅੱਗੇ ਆਰਛੀ ਦੇ
ਉਹ ਸਮਾਨ ਕਿਉਂ ਯਾਰ ਪੱਤਾ ਤਾਂ ਖਾ ਕੇ ਆਇਆ ਸੀ ਬਰਾਨਾ ਵਾਲੇ ਵਾਲੀ ਦਾ ਆਰਸੀ ਦੇ ਚਲੋ ਚੱਲ ਗਏ ਚਲੋ ਓਏ
ਚਲੋ ਚਲੋ
ਚਲੋ ਚੱਲ ਉਹਨੂੰ ਲਵੇੜ ਕੇ ਆਉਣਾ ਸਾਰਾ
ਆਓ ਚੱਲ ਗਏ ਪੂਰਾ ਠੀਕ ਆ ਯਾਰ ਹਾਂ।
ਉਹ ਸਾਡੇ ਵਾਲਾ ਤੂੰ ਤਾਂ ਮੇਰਾ ਕੁਛ ਵੀ ਨਹੀਂ ਬਣਾਇਆ ਯਾਰ ਤੂੰ ਤਾਂ ਮੇਰਾ ਸਾਰਾ ਕੰਮ ਖਰਾਬ ਕਰਤਾ ਯਾਰ ਸਾਰੇ ਪੈਸੇ ਤੇਰੇ ਤੇ ਲਾਤੇ ਯਾਰ ਮੈਂ ਤਾਂ ਸਪਰੇਅ ਪੀ ਕੇ ਮਰ ਜਾਣਾ ਯਾਰ ਉਹ ਚੰਗਾ ਯਾਰ ਜਾ ਯਾਰ ਠੀਕ ਆ
ਓਏ ਆ ਬੈਠਾ ਓਏ ਲਾ ਕੇ ਰੰਗ ਉਹ ਕਿਵੇਂ ਆ ਯਾਰ
ਓਏ ਹਾਂ ਯਾਰ ਆਰਸੀ ਦੇ ਲਾਉਨੇ ਆ ਰੰਗ
ਠੀਕ ਆ ਬਾਈ ਠੀਕ ਆ
ਉਹ ਰੰਗ ਲਾਉਣਾ ਹੋਲੀ ਆ
ਰੰਗ ਲਵਾ
ਉਹ ਨਹੀਂ ਨਹੀਂ ਰੰਗ ਰੁੰਗ ਨਾ ਲਾਈ ਯਾਰ ਮੈਂ ਅੱਗੇ ਘਰੋਂ ਅੱਕਿਆ ਬੈਠਾਂਗਾ
ਯਾਰ ਹੈਪੀ ਹੋਲੀ ਤਾਂ ਹੈਗੀ ਆ, ਥੋੜਾ ਜਿਹਾ
ਓਏ ਯਾਰ
ਉਹ ਮੇਰੀ ਥੋੜਾ ਜਿਹਾ ਤਾਂ ਲਵਾ ਲਾ ਮੇਰੀ ਕੋਈ ਹੈਪੀ ਹੋਲੀ ਨਹੀਂ
ਲਵਾ ਲਾ
ਓਏ ਯਾਰ ਰੰਗ ਲਾਓ ਯਾਰ ਇਹਦੇ ਯਾਰ
ਬਾਈ ਓਏ ਆਪਾਂ ਲੜ ਪਾਂਗੇ ਓਏ ਆ ਮੈਂ ਰੰਗ ਰੁੰਗ ਨਾ ਲਾਈ
ਭਾਂ ਜੋ ਇਹ ਕਮਾਲ ਹੋ ਗਈ ਪਿਛਲੀ ਵਾਰੀ ਆਪਣੇ ਨਾਲ ਖੇਡਿਆ ਸੀ ਇਹ ਯਾਰ ਭਾਂ ਤੂੰ ਯਾਰ ਲੋਕ ਹੋਲੀ ਨਹੀਂ ਖੇਡਦੇ ਯਾਰ ਚੱਲ ਯਾਰ ਉਹ ਭੂਟੇ ਦੇ ਵਿਹੜੇ ਲਾ ਕੇ ਯਾਰ ਉਹ ਚਾਚੇ ਭੂਟੇ ਦੇ ਰੰਗ ਲਾਉਣਾ ਆਪਾਂ ਹੋਲੀ ਓਏ ਚੁੱਪ ਓਏ ਚਾਚਾ ਭੂਟਾ ਤਾਂ ਹੋ ਬੈਠਾ ਚਲੋ ਚਲੋ ਓਏ ਲਵੇੜਾਂਗੇ
ਦੇਖੀ ਯਾਰ ਉਹ ਯਾਰ ਉਹੀ ਮੜੀਰ ਭੂਸਰੀ ਫਿਰਦੀ ਆ ਓਏ ਚਲੋ ਚੱਲ ਓਏ ਹੋ ਬੈਠਾ ਚਲ ਹਾਂ ਚਲੋ ਓ ਚਲੋ ਓਏ ਚਲੋ ਚੱਲ ਗਏ ਚਾਚੇ ਦੇ ਲਾਉਣ
ਓ ਚਾਚਾ ਕਿਵੇਂ ਆ ਓਏ ਹੋਲੀ ਆ ਰੰਗ ਲਾਉਣ
ਉਹ ਠੀਕ ਆ ਸ਼ੇਰਾ ਵਧੀਆ
ਚਾਚਾ ਹੋਲੀ ਆ ਰੰਗ ਲਵਾਉਣ
ਆਏ ਆ
ਉਹ ਰੰਗ ਨਹੀਂ ਲਾਉਣਾ ਸ਼ੇਰਾ ਮੈਨੂੰ ਰੰਗ ਤੋਂ ਅਲਰਜੀ ਆ ਚਾਹ ਪਾਣੀ ਉਹ ਚਾਹ ਪਾਣੀ ਪੀ ਲਓ ਘੱਟ ਜੇ ਪੀਣਾ ਦਾ
ਓ ਯਾਰ ਲਾਰਜੀ ਗਾ
ਉਹ
ਤੁਸੀਂ
ਓਏ ਤਾਂ ਰੰਗ ਲਾਉਣ ਆਏ ਆ
ਲਾਵੋ ਯਾਰ ਚਾਚਾ ਹੁਣ ਕੀ ਆ, ਚਾਚੇ ਨੇ ਕਹੀ ਜਾਣਾ
ਉਹ ਨਹੀਂ ਰੰਗ ਨਹੀਂ ਲਾਉਣਾ ਸ਼ੇਰਾ ਲਗੋੜਾ ਇਕੱਠੀਆਂ ਹੋ ਕੇ ਊਂ ਤੁਰੀਆਂ ਫਿਰਦੇ ਤੁਸੀਂ ਜਾਓ ਘਰ ਨੂੰ ਆਪਦੇ ਆਹ ਸਾਲੇ ਨਾ ਹੁਣ ਰੰਗ ਲਾ ਲੇ ਪਤੰਦਰੋ ਤੁਸੀਂ ਇੱਕ ਹੋਰ ਹੀ ਖੇਡਾਂ ਵਿੱਢੀ ਜਾਂਦੇ ਆ ਤੁਸੀਂ।
ਓ ਯਾਰ ਓ ਯਾਰ ਚਾਚਾ ਤਾਂ ਕਿੱਥੇ ਹੀ ਪੈ ਗਿਆ
ਓਏ ਇਹਦਾ ਭੈਣ ਜਦੋਂ ਕਮਲਾ ਹੋਣੀ ਅੱਟੀ ਮਾਰਦਾ ਆਪਣੀ ਇਹ ਤੇ ਇਹਦੇ ਕੋਲੇ ਕਿੱਥੇ ਅੜ ਗਈ ਹੁਣ ਕਿੱਥੇ ਰੰਗ ਲਵਾਉਂਦਾ ਕੋਈ ਬਹੁਤ ਬੇਇੱਜ਼ਤੀ ਹੋ ਗਈ ਆਪਣੀ
ਚਲੋ ਓਏ ਚਲੋ ਓਏ ਹਾਂ ਯਾਰ ਨਹੀਂ ਯਾਰ ਚਲੋ ਕੁਛ ਨਹੀਂ ਹੁੰਦਾ ਯਾਰ ਆ ਯਾਰ
ਉਹਨੇ ਖੇਡਾਂਗੇ ਯਾਰ ਟਾਈਮ ਹੀ
ਓ ਲੋਕ ਦੁਖੀ ਆ ਨਹੀਂ ਖੇਡਦੇ ਇੰਨੀ ਲਾਭਾ ਹੋ ਗਈ ਚਲੋ ਹੋਲੀ ਆ
ਉਹ ਯਾਰ ਉਹੀ ਮਾਰੀ ਜਾਂਦਾ ਹੋਰ ਬਥੇਰੇ ਆ ਯਾਰ ਓਏ ਬਥੇਰੇ ਨਾ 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 ਹੈਗੇ ਆ ਪਿੰਡ ਚ ਪੰਜ ਚਾਰ ਬੰਦੇ
ਓ ਬਾਬਾ ਪਕੜ ਬੈਠਾ
ਓਏ ਚਲੋ ਉਹਦੇ ਰੰਗ ਲਾਉਂਦੇ ਆ ਓਏ
ਚਲੋ ਬਾਬੇ ਦਾ ਲਾਈਏ ਫਿਰ
ਹੋਲੀ
ਓਏ ਹੋਲੀ ਓਏ
ਹੋਲੀ ਆ ਬਈ ਹੋਲੀ
ਉਹ ਤੁਸੀਂ ਨਹੀਂ ਹਟਦੇ
ਉਹ ਰੰਗ ਲਾਉਣ ਆਏ ਅਸੀਂ ਤਾਂ
ਰੰਗ ਲਾਉਣ ਆਇਆ
ਰੰਗ ਕ- ਕ- ਹੁੰਦਾ ਹੈ ਹੋਲੀ ਹੈ
ਯਾਰ ਬਾਬਾ ਦਾ
ਤੇ ਹਾਂ ਰੰਗ ਲਾ ਲਾ
ਮੈਂ ਤੁਹਾਨੂੰ ਮਾਤਾ
ਲਵਾਲਾ ਰੰਗ ਕੀ ਆ
ਉਹ ਬਾਬਾ
ਹਾਂ ਘਰ ਦੇ ਪਰਦੇ ਆ ਮੈਂ ਘਰੇ ਜਾ ਕੇ ਰਾਤ ਨੂੰ ਚੱਲ
ਜ਼ਹਿਰ ਤਾਂ ਨਹੀਂ
ਜ਼ਹਿਰ ਆ।
ਆਹੋ ਮੈਂ ਕੂੜਾ ਰਾਤ
ਰੰਗ ਲਾ
ਲਵਾ ਲਾ
ਰਾਤ ਨੂੰ
ਯਾਰ ਇਹਦੇ
ਲਵਾ ਲਾ ਯਾਰ ਯਾਰ ਬਾਬਾ ਤਾਂ ਅੱਕੇ ਹੀ ਫਿਰਦਾ ਯਾਰ
ਬੁੜੇ ਬੰਦੇ ਵੀ ਨਹੀਂ ਰੰਗ ਲਾਉਂਦੇ ਯਾਰ
ਹਾਂ
ਹੋਰ ਯਾਰ
ਇਹ ਵੀ ਘਰੋਂ ਕੱਢਿਆ ਵਾ ਯਾਰ
ਭੈਣ ਚੋਦਾ ਸਮਾਂ ਹੀ ਮਾੜਾ ਆ ਗਿਆ ਬਾਈ ਸਮਾਂ ਹੀ ਮਾੜਾ ਆ ਗਿਆ ਓਏ ਹੁਣ ਕਿਹਦੇ ਲਾਗੇ ਰੰਗ
ਤੁਹਾਡੇ ਸਿਆਣੇ।
ਪਿੰਡ ਚੱਲਦੇ ਆ ਯਾਰ
ਪਿੰਡ ਚੱਲਦੇ ਆਓ ਚੱਲ ਯਾਰ ਚਲੋ
ਪਿੰਡ ਚੱਲਦੇ ਓਏ ਆਂਟੀਆਂ ਉਂਟੀਆਂ ਲਾ ਕੇ ਆਵਾਂਗੇ ਕਾਲਾ ਆ ਗਿਆ ਓਏ
ਰੋਕੀ ਯਾਰ ਹਾਂਜੀ
ਰੋਕੀ ਰੋਕੀ ਰੋਕੀ
ਕਾਲੇ ਕਿਵੇਂ ਆ ਓਏ ਹੋਲੀ ਰੰਗ ਲਾ ਕੇ
ਠੀਕ ਆ ਬਾਈ ਤੂੰ ਦੱਸ
ਰੰਗ ਲਾ
ਤੇਰੇ
ਨਾ ਨਾ ਰੰਗ ਨਾ ਲਾਈ ਮੈਂ ਨਹਾ ਕੇ ਆਇਆ
ਲਵਾ ਲਾ ਯਾਰ ਆਏ ਕਾਹਤੋਂ ਕਰਦਾ
ਉਹ ਫੇਰ ਕੀ ਹੁੰਦਾ
ਉਹੀ ਤੇਰੀ ਗੱਲ ਰੰਗ ਰੰਗ ਨਾ ਲਾਈ
ਯਾਰ
ਉਹ ਲਾ ਦੇ ਯਾਰ
ਮੈਂ ਤੈਨੂੰ ਦੱਸਤਾ ਰੰਗ ਨਾ ਲਾਈ
ਉਹ ਨਾ ਯਾਰ
ਉਹ ਕਾਲਾ ਰੰਗ ਹੀ ਲਾ
ਰੰਗ ਨਾ ਲਾਈ ਮੈਂ ਤੈਨੂੰ ਲਫੇੜਾ ਮਾਰੂ
ਯਾਰ ਲਵਾ ਲਾ ਯਾਰ
ਓਏ ਫੇਰ ਕੀ
ਨਹੀਂ ਨਹੀਂ
ਲਵਾ ਲਾ
ਲਾ ਦੇ ਯਾਰ
ਨਹੀਂ ਨਹੀਂ ਰੰਗ ਨਹੀਂ ਰੰਗ ਨਹੀਂ ਰੰਗ ਨਹੀਂ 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 ਰੰਗ
ਉਹ ਨਹੀਂ ਯਾਰ ਲਾਓ
ਓਏ ਉੱਥੇ ਨਾ ਆਪਣੇ ਵਾਲੇ ਮੋੜ ਤੇ ਚੱਲਦੇ ਆ ਉਹ ਉੱਥੇ ਮੁੰਡੇ ਰੌਣਕੀ ਬੈਠੇ ਹੁੰਦੇ ਆ ਉਹਦੇ ਰੰਗ ਲਾਇਆ ਗਏ ਹਾਂ ਉੱਥੇ ਲਾਇਆ ਹੋਣੇ ਆ।
ਹਾਂ ਉਹ ਲਵਲੀ ਵਰਗੇ ਬੈਠੇ ਆ ਚਲੋ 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 ਯਾਰ
ਯਾਰ ਉਹ ਉਹ ਬੰਦੇ ਦਿਲ ਦਰਿਆ ਯਾਰ ਉੱਥੇ ਚੱਲੋ
ਚਲੋ ਉਹਨਾਂ ਕੋਲ ਚੱਲਦੇ ਆ ਭਾਣ ਉਹ ਲੋਕ ਦੁਖੀ ਆ ਯਾਰ ਹੋਲੀ ਨਹੀਂ ਖੇਡਦਾ ਓਏ ਆ ਬੈਠੇ ਆ ਉਹ ਕਿਵੇਂ ਆ ਬਾਈ
ਐਵੇਂ ਅੱਕੇ ਫਿਰਦੇ ਆ
ਠੀਕ ਹੈ ਠੀਕ ਹੈ
ਉਹ ਰੰਗ ਲਾ ਕੇ ਹੋਲੀ ਆ
ਠੀਕ ਆ ਬਾਈ ਕੀ ਹਾਲ ਆ?
ਨਾ ਉਹ ਬਾਤ ਤੁਰ ਜਾ ਭਰਾਵਾ ਯਾਰ ਅਸੀਂ ਤਾਂ ਆਪ ਅੱਗੇ ਦੁਖੀ ਹੋਏ ਬੈਠੇ ਆਂਗੇ ਉਹ ਨਾ ਯਾਰ ਤੁਰ ਜਾ ਕੀ ਪਤਾ ਮੁੜ ਕੇ ਲੜਾਂਗਾ ਆਪਣੀ ਬੋਲ ਚਾਲ ਹੈਗੀ ਆ ਵਧੀਆ ਯਾਰ ਬਣਦੀ ਪਰ ਹੋਲੀ ਸਾਡੀ ਕਾਹਦੀ ਹੋਲੀ ਦੁਖੀ ਹੋਏ ਬੈਠੇ ਆਂ ਤੁਸੀਂ ਜਾਓ ਬਾਈ ਆਦਾ ਯਾਰ
ਓਏ ਰੰਗ ਹੀ ਲਾਉਣਾ ਯਾਰ ਯਾਰ ਹੋਲੀ ਆ ਲੜਾਈ ਵਾਲੀ ਗੱਲ ਕਿਹੜੀ ਐ ਚ ਓਏ ਇਹਦੇ ਬਾਈ ਦੇ ਲਾ ਦੇ ਯਾਰ ਛੱਡੋ ਪਰੇ
ਬਾਈ ਯਾਰ ਤੂੰ ਲਵਾ ਲਾ
ਨਾ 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 ਯਾਰ ਬਾਈ ਹੋਲੀ ਤੁਹਾਨੂੰ ਮਹਿੰਗੀ ਨਾ ਪੈ ਜਾਏ ਨਾ ਯਾਰ ਬਾਈ ਯਾਰ ਰੰਗ
ਯਾਰ
ਯਾਰ ਹੁਣ
ਨਾ
ਲਵਾ ਲਾ ਗਾ
ਰੰਗ ਆ ਰੰਗ ਕੀ ਮਹਿੰਗਾ ਪੈ ਜੂ
ਨਹੀਂ ਨਹੀਂ ਬਾਈ ਯਾਰ ਥਾਣੋ ਠਾਣੀ ਹੋਵਾਂਗੇ ਮਗਰੋਂ ਨਿਬੜਾਂਗੇ ਹੋਰ ਕੀ ਫਾਇਦਾ
ਓਏ ਮੁੜ ਕੇ ਪਿਛਲੀ ਵਾਰ ਵੀ ਠਾਣੋ ਠਾਣੀ ਹੋ ਕੇ ਨਿਬੜਿਆਂਗੇ ਨਾ ਤਾਂ 20 ਰੁਪਏ ਦਾ ਰੰਗ ਤੇ 20000 ਦੇਣਾ ਪੈ ਜਾਏਗਾ ਤੁਹਾਨੂੰ ਯਾਰ
ਭਾਣ ਚੁੱਦੋ ਛੱਡੋ ਯਾਰ ਹੈ ਨਹੀਂ ਹੋਲੀਆਂ
ਉਹ ਛੱਡੋ ਪਰੇ ਭੈਣ ਤੋਂ ਸਿੱਟੋ ਯਾਰ
ਰਹਿਣ ਦੇ ਬਾਈ ਯਾਰ
ਹੈ ਨਹੀਂ ਭਾਣ ਚੋ ਖੇਡਦਾ ਇਹਨੂੰ ਕੋਈ ਰੰਗ ਲਾਉਣਾ ਯਾਰ ਓਏ ਲੋਕ ਯਾਰ ਹੋਲੀ ਨਹੀਂ ਖੇਡਦੇ ਯਾਰ
ਜਾ ਤੁਰ ਜਾਓ ਯਾਰ ਜਾ ਜਾ
ਕੋਈ ਨਹੀਂ ਖੇਡਦਾ ਯਾਰ ਬੈਨੇ ਆ ਯਾਰ ਦਸ ਮੈਂ
ਉੱਥੇ ਬੈਨੇ ਆ ਯਾਰ
ਓਏ ਯਾਰ ਭੈਣ ਚੋਦ ਆਪਾਂ ਤਾਂ ਰੰਗ ਲਾਉਣ ਹੀ ਜਾਂਦੇ ਆ ਯਾਰ ਸਾਰੇ ਬੰਦਿਆਂ ਨੇ ਭੈਣ ਚੋ ਗਲ ਪੈਂਦੀ ਆ ਯਾਰ ਉਹ ਯਾਰ ਦੁਖੀ ਯਾਰ ਘਰੋਂ ਆਪਦੇ ਰਹਿਣਾ ਆਪਾਂ ਤਾਂ ਹੋਲੀ ਖੇਡਦੇ ਆ
ਹਾਂ ਹੋਰ ਯਾਰ ਲੋਕ ਯਾਰ ਦੁਖੀ ਬੜੇ ਹੋਏ ਪਏ ਆ ਕਾਦੀ ਹੋਲੀ
ਉਹ ਰਹਿਣ ਦਿਓ ਹੁਣ ਤੂੰ ਲਾਹ ਪਾ ਕਰਾ ਕੇ ਰੱਖਤੀ ਤੜਕੇ ਦੀ ਨਹੀਂ
ਓਏ ਪਿੰਡ 'ਚ ਚੱਲ ਕੇ ਖੇਡਣਾ
ਯਾਰ ਸਾਰੇ ਪਿੰਡ ਤੋਂ ਤਾਂ ਯਾਰ ਗਾਲਾਂ ਖਾਲੀਆਂ ਆਪਾਂ ਕੀ ਚੱਲੀਏ ਯਾਰ
ਨਹੀਂ
ਓਏ ਲਾ ਪਾਈ ਆ ਹੋਈ ਆ ਓ ਯਾਰ
ਨਹੀਂ
ਉਹ ਰਹਿਣ ਦੇ ਰਹਿਣ ਦੇ ਤੂੰ ਤਾਂ ਕਮਲਾ ਮੇਰਾ ਸਾਲਾ ਸਾਡੇ ਵੀ ਗਾਲਾਂ ਪਵਾ ਦੇਗਾ ਨਹੀਂ ਯਾਰ
ਹੁਣ ਖੇਡ ਤੁਸੀਂ ਵੀ ਨਹੀਂ ਖੇਡਦੇ ਉਹ
ਨਾ ਯਾਰ ਅਸੀਂ ਨਹੀਂ ਖੇਡਦੇ
ਅਸੀਂ ਛੱਡੋ ਪਰੇ ਰੰਗ
ਪਿੰਡੇ ਚੱਲਦੇ ਆ ਯਾਰ
ਨਹੀਂ ਯਾਰ ਇਹਦਾ ਕਮਲਾ ਯਾਰ ਤੁਸੀਂ ਇਹਦੇ ਮਗਰ ਲੱਗੇ ਹੋ ਚੱਲੋ ਯਾਰ ਆਪਾਂ ਘਰੇ ਚੱਲੀਏ ਯਾਰ।
ਉਹ ਰਹਿਣ ਦੇ ਯਾਰ ਛੱਡੋ ਪਰੇ ਭੈਣ ਨੂੰ।
ਭੈਣ ਤੂੰ ਤਾਂ ਯਾਰ ਇਹ ਵੀ ਉੱਠ ਗਈ ਯਾਰ ਬਾਈ ਹੋਲੀ ਨਹੀਂ ਖੇਡੇ ਤੇ ਫਾਇਦਾ ਕਿਉਂਕਿ ਲੜਾਈ ਦਾ ਥਾਂ ਯਾਰ ਲੋਕ ਭੈਣ ਚੋਦ ਦੁਖੀ ਆ ਕੋਈ ਕਿਵੇਂ ਦੁਖੀ ਆ ਕੋਈ ਕੋਈ ਦੁਖੀ ਆ ਹੋਲੀ ਨਹੀਂ ਖੇਡਦਾ ਫਾਇਦਾ ਲੜਾਈ ਦਾ ਥਾਂ ਯਾਰ ਛੱਡੋ ਪਰੇ ਮੈਂ ਵੀ ਘਰੇ ਜਾਂਦਾ।